ਮੇਰਾ ਜੀ ਰਾਜਕੁਮਾਰੀ ਨਾਮ।
ਹਾਂਜੀ, ਕਿਹੜਾ ਮਹੱਲਾ ਹੈ?
ਮਹੱਲਾ ਏਕਤਾ ਨਗਰ, ਚਮਰੰਗ ਰੋਡ।
ਹਾਂਜੀ, ਕੀ ਹੋਇਆ ਅੱਜ?
ਮੈਂ ਤੇ ਥਾਣੇ 'ਚ ਬੈਠੀ ਹੋਈ ਹਾਂ।
ਹਾਂਜੀ।
ਅੱਜ ਤੋਂ ਪਹਿਲੋਂ ਇੱਕ ਸਾਲ ਪਹਿਲੋਂ ਮੇਰੇ ਘਰ ਬੰਦੇ ਪਏ ਸੀ ਇਹੋ ਹੀ, ਇਹ ਜ਼ਮਾਨਤਾਂ ਤੇ ਆਏ ਹੋਏ ਆ। ਤੇ ਅੱਜ ਮੈਂ ਥਾਣੇ 'ਚ ਅਮਰਜੀਤ ਕੋਲ ਗਈ ਆ, ਮੈਂ ਕਿਹਾ ਵੀ ਇਸ ਤਰ੍ਹਾਂ ਸਾਨੂੰ ਧਮਕੀਆਂ ਲਾਉਣ ਡੇ ਆ। ਅਮਰਜੀਤ ਨੇ ਪੁੱਛਿਆ ਵਾ ਫੋਨ ਤੇ ਉੱਤੇ ਵੀ ਤੁਸੀਂ ਕਿਉਂ ਧਮਕੀਆਂ ਲਾਉਣ ਡੇ, ਮਾਫੀ ਮੰਗ ਕੇ ਆਓ ਉਹਨਾਂ ਦੇ ਘਰ। ਮਾਫੀ ਮੰਗਣ ਦੀ ਬਜਾਏ ਬੰਦੇ ਲੈ ਕੇ ਆਏ ਆ, ਬਾਹਰ ਮੇਰੇ ਬੱਚਿਆਂ ਨੂੰ ਪੈ ਗਏ ਆ ਤੇ ਇਹਨਾਂ ਜਾਨੋਂ ਮਾਰ, ਅੱਗੇ ਵੀ ਜਾਨੋਂ ਮਾਰ ਦੇਣ ਲੱਗੇ ਸੀ ਤੇ ਉਹਨਾਂ ਨੇ ਜਾਨ ਬਚਾਈ। ਅੱਜ ਵੀ ਵਿਚਾਰੇ ਭੱਜ ਕੇ ਘਰ ਆਏ ਆ, ਜਾਨ ਬਚਾਈ ਉਹਨਾਂ ਨੇ ਆਪਣੀ।
ਆਪਣੀ ਵਧੀ
ਸਾ ਆਪਣੀ ਵਧੀ ਨਾਲ ਬਚਦੇ ਰਹੇ ਆ। ਧਮਕੀਆਂ ਲਾਉਂਦੇ ਸਾਨੂੰ ਇਹ ਇਹ ਕੱਲ੍ਹ, ਅੱਜ ਚਾਰ ਦਿਨ ਹੋ ਗਏ ਸਾਨੂੰ ਧਮਕੀਆਂ ਤੇ ਧਮਕੀਆਂ ਲਾਉਣ ਡੇ। ਖੋਤੀਆਂ ਹੈਗੇ ਆ, ਅੱਜ ਕਹਿੰਦੇ ਅਸੀਂ ਕੋਲੀਆਂ ਨਾਲ ਕੇਕ ਕੱਟਣੇ ਆ, ਗੋਲੀਆਂ ਦੇ ਨਾਲ ਕੇਕ ਕੱਟਣੇ ਆ।
ਸਾਲ ਹੋ ਗਿਆ।
ਸਾਲ ਹੋ ਗਿਆ ਇਹੋ ਕੁਛ ਕਰਨ ਦੇ। ਪੁਲਿਸ ਨੇ ਸਾਡੀ ਮਦਦ ਜ਼ਰੂਰ ਕੀਤੀ ਆ ਤੇ ਪਰ ਪੁਲਿਸ ਦੇ ਹੱਥ ਨਹੀਂ ਆਉਂਦੇ। ਸਾਲ ਹੋ ਗਿਆ ਵਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ, ਇਨਸਾਫ ਚਾਹੁੰਦੇ ਹਾਂ ਅਸੀਂ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅੱਗੇ ਵੀ ਐਡਾ ਵੱਡਾ ਕੇਸ ਪਿਆ ਇਹਨਾਂ ਦੇ, ਮੇਰੇ ਘਰ ਪਏ ਬੱਚਿਆਂ ਦੇ, ਮੇਰੇ ਛੋਟੇ ਛੋਟੇ ਪੋਤਰੇ ਆ, ਇੱਕ ਢਾਈ ਸਾਲ ਦਾ, ਇੱਕ ਪੰਜ ਸਾਲ ਦੀ ਪੋਤਰੀ ਆ, ਜਿਨ੍ਹਾਂ ਦੇ ਵਿੱਚੋਂ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਣ ਡੇ। ਸ਼ਿਵ ਦਰਸ਼ਨ ਨੇ ਪਰਚਾ ਕੱਟਿਆ ਸੀ। ਸ਼ਿਵ ਦਰਸ਼ਨ ਨੇ ਸਾਡੀ ਬਹੁਤ ਮਦਦ ਕੀਤੀ ਆ।
ਹਾਂਜੀ, ਤੁਹਾਡਾ ਕੋਈ ਰਾਜੀਨਾਮਾ ਨਹੀਂ?
ਨਾ ਜੀ, ਸਾਡਾ ਕੋਈ ਰਾਜੀਨਾਮਾ ਨਹੀਂ ਜੀ। ਇਹਨਾਂ ਨੇ ਆਹ ਰਾਜੀਨਾਮਾ ਕਰਾਉਣ ਦੇ ਜ਼ਬਰਦਸਤੀ ਸਾਡੇ ਨਾਲ ਤੇ ਆ ਸਾਨੂੰ ਬੱਚਿਆਂ ਨੂੰ ਘਰ ਪੈਣ ਦੇ। ਹਾਲੇ ਤਾਂ ਰਾਜੀਨਾਮਾ ਨਹੀਂ ਹੋਇਆ ਤੇ ਇਹ ਆ ਕੁਛ ਕਰਨ ਦੇ ਆ, ਤੇ ਜੇ ਰਾਜੀਨਾਮਾ ਹੋ ਗਿਆ ਤਾਂ ਸਾਨੂੰ ਤਾਂ ਜਾਨੋਂ ਮਾਰ ਦੇਣਗੇ, ਮੇਰੇ ਤਾਂ ਬੱਚਿਆਂ ਨੂੰ ਜੀਣ ਨਹੀਂ ਦੇਣਗੇ। ਧਮਕੀਆਂ ਲਾਉਂਦੇ, ਬੱਚਿਆਂ ਨੂੰ ਬਾਹਰ ਨਿਕਲਣਾ ਮੁਸ਼ਕਲ ਹੋਇਆ ਵਾ। ਅਸੀਂ ਆਪਣੇ ਘਰ ਬੂਹੇ ਬੰਦ ਕਰਕੇ ਪਏ ਆ। ਕੱਲ੍ਹ ਨੂੰ ਇਹ ਕੁਛ ਵੀ ਸਾਡੇ ਦਾ ਨਾਮ ਹੀ ਝੂਠੇ ਲਾ ਸਕਦੇ। ਉਹ ਕਹਿੰਦੇ ਆ ਤੁਹਾਨੂੰ ਅਸੀਂ ਵੱਡੇ ਦੇ ਵੱਡਿਆਂ ਕੇਸਾਂ 'ਚ ਫਸਾਉਣਾ ਕਰਾਂਗੇ, ਅਸੀਂ ਭੁਗਤੋਗੇ ਤੁਸੀਂ, ਇਹ ਗੱਲਾਂ ਕਹਿੰਦੇ ਜੋ। ਇਹ ਜੀ ਸਾਡੇ ਘਰ ਬਾਰ-ਬਾਰ ਆ ਕੇ ਧਮਕੀ ਲਾਉਂਦੇ ਆ। ਇਹ ਸੇਠੀ ਆ, ਸੇਠੀ ਦਾ ਪਿਓ ਵਾ, ਭਰਾ ਵਾ, ਇੱਕ ਦੀਸ਼ ਇਹਦਾ ਚਾਚਾ ਤੇ ਤੂਤੀ ਹੈਗਾ ਵਾ, ਚੀਚੀ ਚਾਂਦ, ਚਾਂਦ ਦਾ ਭਰਾ ਵਰਨ, ਸ਼ੀਲੂ, ਇਹ ਸਾਰੇ ਬਾਰ-ਬਾਰ ਮੇਰੇ ਘਰ ਆਉਂਦੇ ਤੇ ਧਮਕੀਆਂ ਲਾਉਂਦੇ ਆ। ਕੱਲ੍ਹ ਨੂੰ ਕੁਛ ਵੀ ਹੋ ਗਿਆ ਨਾ, ਇਹੋ ਹੀ ਜ਼ਿੰਮੇਵਾਰ ਵਾ, ਸਾਡੇ ਘਰ ਦਾ ਕੋਈ ਨੁਕਸਾਨ ਵੀ ਹੋ ਗਿਆ ਤੇ।
ਅੱਜ ਜਿਹੜਾ
ਰਾਜ ਪ੍ਰਧਾਨ ਦੇ ਉੱਥੋਂ ਫੋਨ ਆਇਆ ਸੀਗਾ ਵੀ ਉੱਥੇ ਕੋਈ ਝਗੜਾ ਹੋਣ ਡਿਆ ਵਾ ਤੇ ਮੌਕੇ ਤੇ ਪਹੁੰਚੇ ਸੀ, ਮੌਕੇ ਤੇ ਗਏ ਉੱਥੇ।
ਹਾਂਜੀ।
ਉੱਥੇ ਜਾ ਕੇ ਵੇਖਿਆ ਵਾ ਤੇ ਉੱਥੇ ਮੌਕੇ ਤੇ ਨਹੀਂ ਕੋਈ ਗੱਲ ਹੋਈ। ਇਹਨਾਂ ਦੇ ਦੱਸਣ ਮੁਤਾਬਕ ਇੱਥੇ ਸਾਨੂੰ ਸੱਟਾਂ ਮਾਰੀਆਂ ਉਹਨਾਂ ਆਏ ਜੀ, ਸਾਡਾ ਗੇਟ ਨੂੰ ਵੱਟੇ ਵੁੱਟੇ ਮਾਰੇ ਆ।
ਹਾਂਜੀ।
ਤੇ ਅਸੀਂ ਉਹਨਾਂ ਦੇ ਘਰਾਂ 'ਚ ਰੇਡ ਕੀਤਾ ਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਉੱਥੇ ਕੋਈ ਮਿਲਿਆ ਨਹੀਂ ਆ।
ਹਾਂਜੀ।
ਮੁੜ ਕੇ ਅਸੀਂ ਥਾਣੇ ਆਏ ਤੇ ਹੁਣ ਪਤਾ ਲੱਗਿਆ ਵੀ ਮਗਰੋਂ ਫੇਰ ਝਗੜਾ ਹੋਣ ਡਿਆ ਵਾ।
ਕਹਿੰਦੇ ਪੁਰਾਣੀ ਰੰਜਿਸ਼ ਨੂੰ ਲੈ ਕੇ ਕਾਫੀ
ਆ ਇਹਨਾਂ ਦਾ ਕੋਈ ਪਹਿਲਾਂ ਕੋਈ ਪਰਚਾ ਪੁਰਚਾ ਆਪਸ 'ਚ ਦਰਜ ਆ ਤੇ ਇਹਨਾਂ ਦੀ ਕੋਈ ਗੱਲ ਚੱਲਦੀ ਰਾਜੀਨਾਮੇ ਦੀ, ਸ਼ਾਇਦ ਕੋਈ ਉਹ ਪੁਰਾਣੀ ਰੰਜਿਸ਼ ਕਰਕੇ ਕੋਈ ਝਗੜਾ ਆਇਆ ਆ।
ਠੀਕ।
ਬਾਕੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਮੈਂ ਵਿਧਵਾ ਜਨਾਨੀ ਆ, ਮੇਰੇ ਬੱਚਿਆਂ ਨੂੰ ਜਦੋਂ ਮਰਜ਼ੀ ਇਹ ਧਮਕੀਆਂ ਲਾਉਂਦੇ, ਗੈਂਗਸਟਰ ਹੈਗੇ ਆ। ਮੇਰੇ ਬੱਚਿਆਂ ਨੂੰ ਇਨਸਾਫ ਚਾਹੀਦਾ ਹੈ। ਕਦੋਂ ਵੀ ਆ ਕੇ ਸਾਡੇ ਘਰ ਪੈ ਅਸੀਂ ਮਾਰ ਦੇਣਾ ਤੁਹਾਨੂੰ, ਜਾਨੋਂ ਮਾਰ। ਵਾਰਦਾਤਾਂ ਕਰਦੇ ਆ ਤੇ ਵਾਰਦਾਤਾਂ ਜੋ ਤੁਹਾਡੇ ਨਾਲ ਤੁਹਾਡੇ ਬੱਚੇ ਫਸਾਉਣੇ ਆ, ਇਹ ਕੁਛ ਵੀ ਕਰ ਸਕਦੇ ਆ। ਇਹ ਸਮੈਕ ਵੇਚਦੇ ਜੋ, ਪਿਸਤੌਲਾਂ ਇਹਨਾਂ ਦੇ ਕੋਲ। ਇਹ ਜਿਹੜਾ ਅਭੀ ਸੇਠੀ ਆ, ਹੁਣ ਇਹਦੇ ਤੇ ਤੀਹ ਪਿਸਤੌਲਾਂ ਪਈਆਂ ਜੋ, ਇਹਦੇ ਤੇ ਪਰਚਾ ਜੋ ਬਾਹਰ ਯੂਪੀ ਦੇ ਵਿੱਚੋਂ।